ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਸੂਬੇ ਦੇ ਸਕੂਲੀ ਸਿੱਖਿਆ ਪ੍ਰਣਾਲੀ ਵਿੱਚ ਵੱਡੇ ਬਦਲਾਵ ਲਿਆ ਰਹੀ ਹੈ। ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੀ ਕਾਇਆ ਕਲਪ ਕਰਕੇ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਸਰਕਾਰੀ ਸਕੂਲ ਬਣ ਰਹੇ ਹਨ, ਜਿੱਥੇ ਵਿਦਿਆਰਥੀਆਂ ਨੂੰ ਮਿਲਣਗੇ ਸਮਾਰਟ ਕਲਾਸਰੂਮ, ਡਿਜੀਟਲ ਸਿੱਖਿਆ ਸਾਧਨ, ਆਧੁਨਿਕ ਲੈਬਸ, ਆਧੁਨਿਕ ਬੋਰਡ ਤੇ ਹੋਰ ਵੀ ਸਹੂਲਤਾਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਆਉਂਦੀਆਂ ਹਨ। ਨਵੇਂ ਯੁੱਗ ਦੇ ਬੱਚਿਆਂ ਲਈ ਕਰੀਅਰ ਕਾਉਂਸਲਿੰਗ, ਸਕਿੱਲ ਡਿਵੈਲਪਮੈਂਟ ਅਤੇ ਵੋਕੇਸ਼ਨਲ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਵੇਗੀ। ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ, ਵਰਦੀਆਂ ਤੇ ਨਾਲ ਦੇ ਨਾਲ ਆਵਾਜਾਈ ਲਈ ਵੀ ਮੁਫਤ ਬੱਸ ਸੇਵਾ ਦਿੱਤੀ ਜਾ ਰਹੀ ਹੈ। ਕੁਝ ਸਰਕਾਰੀ ਸਕੂਲਾਂ ਵਿੱਚ ਅੰਗਰੇਜ਼ੀ ਮੀਡੀਅਮ ਪੜ੍ਹਾਈ ਸ਼ੁਰੂ ਹੋ ਰਹੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਗਲੋਬਲ ਪੱਧਰ ਤੇ ਅੱਗੇ ਵਧਣ ਦਾ ਮੌਕਾ ਮਿਲ ਸਕੇ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਹੈ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਹੈ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਹੈ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ।
ਅਧਿਆਪਕਾਂ ਦੀ ਟ੍ਰੇਨਿੰਗ ਅਤੇ ਨਵੀਂ ਭਰਤੀ ਨੀਤੀਆਂ ਨਾਲ ਸਿੱਖਿਆ ਪ੍ਰਣਾਲੀ ਹੋ ਰਹੀ ਹੈ ਹੋਰ ਵੀ ਮਜ਼ਬੂਤ। ਪੰਜਾਬ ਸਿੱਖਿਆ ਕ੍ਰਾਂਤੀ, ਇੱਕ ਨਵਾਂ ਭਵਿੱਖ, ਇੱਕ ਨਵੀਂ ਉਮੀਦ।
Jagbani ਪੰਜਾਬ ਕੇਸਰੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅਕਸਰ ਆਪਾਂ ਦੇਖਦੇ ਹਾਂ ਵਿਆਹ ਦੀ ਵਰ੍ਹੇਗੰਢ ਦੇ ਉੱਤੇ ਪਰਿਵਾਰਕ ਮੈਂਬਰਾਂ ਦੇ ਦੁਆਰਾ ਡੀਜੇ ਵਜਾਏ ਜਾਂਦੇ ਨੇ, ਪਾਰਟੀਆਂ ਰੱਖੀਆਂ ਜਾਂਦੀਆਂ ਨੇ, ਪਰ ਇੱਕ ਪੰਜਾਬ ਦਾ ਅਜਿਹਾ ਨੌਜਵਾਨ ਜੋੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੇ ਇਹਨਾਂ ਦੇ ਬਾਰੇ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਚਰਚੇ ਵੀ ਨੇ ਤੇ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ ਉਸ ਸਮੇਂ ਵੀ ਇਸ ਪਰਿਵਾਰ ਨੇ ਜਿਹੜਾ ਬੜਾ ਹੀ ਨਾਮਣਾ ਖੱਟਿਆ। ਤੇ ਆਓ ਫਿਰ ਇਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਦੇਖਿਆ ਜਾਂਦਾ ਕਿ ਵਿਆਹ ਦੀ ਵਰ੍ਹੇਗੰਢ ਮੌਕੇ ਡੀਜੇ ਵਜਾਏ ਜਾਂਦੇ ਨੇ, ਪਾਰਟੀਆਂ ਕੀਤੀਆਂ ਜਾਂਦੀਆਂ ਨੇ ਤੇ ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ, ਪਰ ਤੁਹਾਡੇ ਵੱਲੋਂ ਇੱਕ ਵੱਖਰਾ ਹੀ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਇਸ ਸਾਲ, ਇਹ ਪ੍ਰੇਰਨਾ ਸਭ ਤੋਂ ਪਹਿਲਾਂ ਇਹ ਦੱਸੋ ਤੁਹਾਨੂੰ ਮਿਲੀ ਕਿੱਥੋਂ ਹੈ?
ਪਹਿਲਾਂ ਤਾਂ Jagbani ਦੇ ਸਾਰੇ ਹੀ, ਪੰਜਾਬ ਕੇਸਰੀ Jagbani ਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਹੜੀ ਇਹ ਪ੍ਰੇਰਣਾ ਹੈ, ਇਹ ਸਾਡੇ ਡਾਕਟਰ ਪਵਿੱਤਰ ਜੀ, ਵਿਗਿਆਨਕ ਵੈਲਫੇਅਰ ਕਲੱਬ ਅਮਰਗੜ੍ਹ ਤੋਂ ਖੜੇ ਨੇ। ਇਹਨਾਂ ਦੀ ਸੋਚ ਸਦਕਾ, ਇਹਨਾਂ ਦੇ ਪ੍ਰੇਰਣਾ ਸਦਕਾ ਹੀ ਅਸੀਂ ਇਸ ਕਦਮ ਵੱਲ ਨੂੰ ਅੱਗੇ ਵਧੇ ਹਾਂ ਜੀ। ਵੀ ਕੋਈ ਨਿਵੇਕਲੀ ਕੰਮ ਕਰੀਏ। ਨਿਵੇਕਲਾ ਇਹ ਸੀ ਵੀ ਵਿਆਹ ਦੇ ਵਿੱਚ ਰਿਸ਼ਤੇਦਾਰ ਤਾਂ ਸੱਦੇ ਨੇ, ਵੀ ਰਿਸ਼ਤੇਦਾਰ ਜੋ ਸਕੇ ਸੰਬੰਧੀ ਦੋਸਤ ਮਿੱਤਰ ਆਉਣਗੇ, ਉਹ ਖਾ ਪੀ ਕੇ ਜਾਣਗੇ, ਉਹਨਾਂ ਦੇ ਖਾ ਪੀ ਕੇ ਬਦਲ ਦੇ ਵਿੱਚ ਕੀ ਲਈਏ? ਤਾਂ ਬਦਲ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਇਹ ਸੀ ਵੀ ਕਿਸੇ ਨੂੰ ਨਾਲ ਨਵੀਂ ਜ਼ਿੰਦਗੀ ਦੇਣ ਲਈ ਬਲੱਡ ਡੋਨੇਟ, ਖੂਨਦਾਨ ਕੈਂਪ ਦੇ ਵਿੱਚ ਯੋਗਦਾਨ ਪਵਾ ਲਈਏ। ਤੋ ਉਹ ਵੀ ਖੁਸ਼ੀ-ਖੁਸ਼ੀ ਪਰਿਵਾਰਕ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੇ ਇਸ ਦੇ ਵਿੱਚ ਸਾਡਾ ਪੂਰਾ ਸਹਿਯੋਗ ਦਿੱਤਾ।
ਅੱਛਾ, ਜਦੋਂ ਤੁਹਾਡਾ ਮੈਰਿਜ ਹੋਈ ਸੀ ਤੇ ਉਸ ਸਮੇਂ ਕਹਿੰਦੇ ਵੀ ਰਿਸ਼ਤੇਦਾਰ ਬੜੇ ਚਾਈਂ ਚਾਈਂ ਤੁਹਾਡੇ ਵਿਆਹ ਦੇ ਵਿੱਚ ਆਏ ਸੀ ਤੇ ਤੁਸੀਂ ਉਹਨਾਂ ਨੂੰ ਖੂਨ ਡੋਨੇਟ ਕਰਨ ਦੇ ਲਈ ਬੈੱਡ ਤੇ ਪਾ ਲਿਆ ਉੱਥੇ ਹੀ।
ਉਹ ਮੈਂ ਕਹਿੰਦਾ ਜੀ ਨਮਕ ਖਾਧਾ ਹੈ, ਉਹ ਕੋਈ ਨਮਕ ਕਿਸੇ ਨੂੰ ਹਲਾਲ ਨਾ ਕਰਨ, ਕਿਸੇ ਨਮਕ ਦਾ ਮੁੱਲ ਅਦਾ ਕਰ ਲੈ ਲਿਆ ਸੀ, ਇਹ ਕਹਿ ਸਕਦੇ ਹਾਂ। ਨਹੀਂ, ਉਹ ਸਾਰਿਆਂ ਦੀ ਸਾਡੇ ਨਜ਼ਦੀਕੀ ਪਰਿਵਾਰਾਂ ਦੀ ਤਾਂ ਕਿਤੇ ਨਾ ਕਿਤੇ ਸਹਿਮਤੀ ਬਣੀ ਸੀ। ਚਲੋ ਹਾਸੇ ਮਜ਼ਾਕ ਨੂੰ ਜੋ ਮਰਜ਼ੀ ਕਹੇ ਜਾਈਏ, ਕੋਸ਼ਿਸ਼ ਕਰੀਏ ਵੀ ਅਸੀਂ ਸਮਾਜ ਦੇ ਵਿੱਚ ਆਪਣੇ ਖੂਨਦਾਨ ਰਾਹੀਂ ਕੁਛ ਨਿਵੇਕਲਾ ਕਰਕੇ ਆਪਣਾ ਸੁਧਾਰ ਵੱਲ ਨੂੰ ਹਿੱਸਾ ਪਾ ਸਕੀਏ, ਕਿਸੇ ਦੀ ਜਾਨ ਬਚਾਉਣ ਵੱਲ ਉਹ ਕਦਮ ਵਧਾ ਸਕੀਏ। ਜੋ ਅਸੀਂ ਵਧਾਉਣ ਦੀ ਕੋਸ਼ਿਸ਼ ਕੀਤੀ, ਉਹ ਨੇਪਰੇ ਚੜ੍ਹੀ।
ਅੱਛਾ, ਸਾਡੇ ਨਾਲ ਭੈਣ ਜੀ ਵੀ ਮੌਜੂਦ ਨੇ। ਭੈਣ ਜੀ, ਕਿਵੇਂ ਆਇਆ ਸੀ ਮਨ ਦੇ ਵਿੱਚ ਵਿਚਾਰ? ਘਰੇ ਇਹ ਗੱਲਬਾਤ ਨਹੀਂ ਚੱਲਦੀ ਵੀ ਆਪਾਂ ਰਿਸ਼ਤੇਦਾਰਾਂ ਨੂੰ ਪਾਰਟੀ ਦਈਏ, ਵੀ ਇਹ ਜਿਹੜਾ ਪ੍ਰੋਗਰਾਮ ਕਰ ਰਹੇ ਆ ਕਿਤੇ ਨਾ ਕਿਤੇ, ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਇਸ 'ਚ?
ਅਸੀਂ ਦੋਵਾਂ ਨੇ ਗੱਲ ਕੀਤੀ ਸਰ, ਦੋਨਾਂ ਨੇ ਆਪਸ 'ਚ ਗੱਲਬਾਤ ਕਰਕੇ ਸੋਚਿਆ ਵੀ ਕਿਉਂ ਨਾ ਕੁਝ ਨਵਾਂ ਕਰੀਏ। ਨਵਾਂ ਹੀ ਸੀ ਵੀ ਖੂਨਦਾਨ ਕਰੀਏ, ਹੋਰ ਤਾਂ ਕੁਛ ਹੈ ਨਹੀਂ ਸੀ ਵਿਆਹ 'ਚ ਸੋਚਣ ਤੇ, ਫਿਰ ਇਹੀ ਸੋਚਿਆ।
ਅੱਛਾ, ਕਿੰਨੇ ਸਾਲ ਦੇ ਵਿੱਚ ਤੁਹਾਡੀ ਜਿਹੜੀ ਮੈਰਿਜ ਹੁੰਦੀ ਹੈ?
2018।
ਤੇ 2018 ਦੇ ਵਿੱਚ ਉਸ ਸਮੇਂ ਤੁਸੀਂ ਕਹਿ ਲਈਏ ਪੰਜਾਬ ਦਾ ਇੱਕ ਅਜਿਹਾ ਜੋੜਾ ਜੋ ਕਹਿ ਲਈਏ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਸੀ ਕਿ ਇੱਕ ਅਜਿਹਾ ਜੋੜਾ ਜਿਹਨੇ ਆਪਣੇ ਵਿਆਹ ਦੇ ਉੱਤੇ ਖੂਨਦਾਨ ਕੈਂਪ ਲਗਾ ਦਿੱਤਾ।
ਹਾਂਜੀ, ਕਾਫੀ ਮਤਲਬ ਫੇਮਸ ਹੋਏ ਸੀ ਉਸ ਟਾਈਮ ਤਾਂ, ਕਾਫੀ ਜਗ੍ਹਾ ਬੁਲਾਇਆ ਵੀ ਸਾਨੂੰ, ਮਤਲਬ ਇਨਾਮ ਦੇਣ ਲਈ, ਸਨਮਾਨ ਦੇਣ ਲਈ ਬੁਲਾਇਆ ਸੀ। ਤੇ ਉਸ ਟਾਈਮ ਮੈਂ ਠੀਕ ਹੁੰਦੀ ਸੀ, ਤੁਰਿਆ ਜਾਂਦਾ ਸੀ ਵਧੀਆ, ਪਰ ਹੁਣ ਕਾਫੀ ਵੀਕ ਹੋ ਗਈ ਅੱਗੇ ਨਾਲੋਂ, ਪਰ ਹੁਣ ਸ਼ਾਇਦ ਅਸੀਂ ਘੱਟ ਜਾਂਦੇ ਹਾਂ, ਪਰ ਫਿਰ ਵੀ ਫੇਮਸ ਆ ਹਾਲੇ ਵੀ ਇਸ ਚੀਜ਼ ਲਈ, ਵਧੀਆ ਫੇਮਸ ਆ।
ਅੱਛਾ, ਪਰਿਵਾਰ ਦੇ ਵਿੱਚ ਔਕੜਾਂ ਵੀ ਆਈਆਂ, ਤੁਸੀਂ ਵੀ ਕਾਫੀ ਲੰਮਾ ਸਮਾਂ ਜਿਹੜਾ ਬੈੱਡ ਦੇ ਉੱਤੇ ਪਏ ਰਹੇ ਤੇ ਉਸ ਵੇਲੇ ਵੀ ਤੁਸੀਂ ਇਸ ਸੇਵਾ ਦੇ ਨਾਲ ਜੁੜੇ ਰਹੇ। ਮਨ ਦੇ ਵਿੱਚ ਇੰਨੀ ਤਾਕਤ ਹੈ ਜਿਹੜੀ, ਉਹ ਕਿੱਥੋਂ ਆਈ ਤੁਹਾਡੇ?
ਮੇਰੇ ਹਸਬੈਂਡ ਤੋਂ, ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ।
ਪੂਰੀ ਸਪੋਰਟ ਕਰਦੇ ਨੇ, ਤੁਸੀਂ ਇੱਕ ਦੂਜੇ ਦੀ ਸਪੋਰਟ ਕਰਦੇ ਹੋ।
ਹਾਂਜੀ।
ਤੇ ਆਮ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਇਸ ਵਰ੍ਹੇਗੰਢ ਦੇ ਮੌਕੇ?
ਮੈਂ ਕਹਿਣਾ ਚਾਹ ਰਹੀ ਹਾਂ, ਸਪੈਸ਼ਲੀ ਆਪਦੀ ਸਿਹਤ ਦਾ ਧਿਆਨ ਰੱਖੋ ਸਾਰੇ, ਤਾਂ ਹੀ ਖੂਨਦਾਨ ਹੋਵੇਗਾ, ਤਾਂ ਹੀ ਹੈਲਪ ਕਰਾਂਗੇ ਆਪਾਂ ਸਾਰਿਆਂ ਦੀ। ਆਪਦੀ ਸਿਹਤ ਦਾ ਧਿਆਨ ਰੱਖੋ ਬਸ। ਸੌਰੀ, ਮੈਥੋਂ ਘੱਟ ਬੋਲਿਆ ਜਾਂਦਾ, ਤਾਂ ਕਰਕੇ ਮੈਂ ਸਮਝ ਘੱਟ ਆਉਂਦੀ ਆ।
ਤੇ ਸਾਡੇ ਨਾਲ ਕਾਂਗਰਸੀ ਯੂਥ ਆਗੂ ਵੀ ਮੌਜੂਦ ਨੇ ਜੋ ਤੇ ਇੱਕ ਉੱਘੇ ਸਮਾਜ ਸੇਵੀ ਵੀ ਨੇ। ਤਕਰੀਬਨ ਗੱਲ ਕਰੀਏ ਤਾਂ ਤਕਰੀਬਨ 15 ਤੋਂ 20 ਸਾਲ ਪੁਰਾਣੇ ਜਿਹੜੇ ਡਾਕਟਰ ਸਾਹਿਬ ਦੇ ਮਿੱਤਰ ਵੀ ਨੇ ਤੇ ਇਸ ਸ਼ਲਾਘਾਯੋਗ ਜੋ ਇਹਨਾਂ ਦਾ ਕਦਮ ਚੁੱਕਿਆ ਹੋਇਆ ਉਹਦੇ ਵਿੱਚ ਬਾਖੂਬੀ ਸਾਥ ਵੀ ਨਿਭਾ ਰਹੇ ਨੇ। ਢੀਂਡਸਾ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਆਖਦੇ ਹਾਂ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਪਰ ਇੱਕ ਜਿਹੜਾ ਕਹਿ ਲਈਏ ਚਰਚਿਤ ਜੋੜਾ ਕਾਫੀ ਸਾਲਾਂ ਤੋਂ ਵਾਇਰਲ ਵੀ ਰਿਹਾ ਹੈ ਤੇ ਇੱਕ ਅਨੋਖੀ ਜਿਹੀ ਪਹਿਲ ਕੀਤੀ ਹੈ, ਤੁਸੀਂ ਕੀ ਕਹੋਗੇ?
ਧੰਨਵਾਦ ਬਾਈ ਜੀ ਤੁਹਾਡੇ ਚੈਨਲ ਦਾ, ਤੁਸੀਂ ਕਵਰ ਕਰਨ ਆਏ, ਹਰ ਵਾਰੀ ਆਉਂਦੇ ਹੋ, ਤੁਹਾਡਾ ਬਹੁਤ ਧੰਨਵਾਦ।
ਜਿਹੜੀ ਕਹਿੰਦੇ ਵੀ ਜਿਹੜੀ ਸੇਵਾ ਉਹ ਕਿਸੇ ਨਾ ਕਿਸੇ ਹਿੱਸੇ ਆਉਂਦੀ ਹੈ, ਸਾਡੇ ਸਰਕਲ 'ਚੋਂ ਇਹ ਸੇਵਾ ਇਹਨਾਂ ਦੇ ਹਿੱਸੇ ਆਈ ਹੈ। ਇੰਨਾ ਇਹ ਸਾਡੇ ਜ਼ਰੀਆ ਬਣਦੇ ਆ ਵੀ ਜਿਹਦੇ ਅਸੀਂ ਸ਼ਾਮਲ ਹੋ ਕੇ ਲੋਕਾਂ ਦੀ ਕੋਈ ਸੇਵਾ ਕਰ ਸਕਦੇ ਆ। ਅਸੀਂ ਇਹਨਾਂ ਦੇ ਵਿਆਹ ਤੇ ਗਏ ਸੀ, ਉਦੋਂ ਵੀ ਇਹਨਾਂ ਨੇ ਕਿਹਾ ਵੀ ਮੈਂ ਸ਼ਗਨ ਨਹੀਂ ਲੈਣਾ, ਵੀ ਜਿਹਨੇ ਮੈਨੂੰ ਸ਼ਗਨ ਪਾਉਣਾ, ਮੇਰਾ ਇਹੀ ਸ਼ਗਨ ਹੈ ਵੀ ਤੁਸੀਂ ਆਪਦਾ ਖੂਨਦਾਨ ਕਰੋ ਤਾਂ ਕਿ ਉਹ ਕਿਸੇ ਦੇ ਕੰਮ ਆ ਸਕੇ। ਸੋ ਬਹੁਤ ਸੋਹਣਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਸੋਹਣੇ ਇੰਤਜ਼ਾਮਾਤ ਕਰਦੇ ਨੇ, ਬਹੁਤ ਚੰਗੀ ਤਰ੍ਹਾਂ ਟੇਕ ਕੇਅਰ ਕਰਦੇ ਜਿਹੜੇ ਬਲੱਡ ਡੋਨੇਟ ਕਰਨ ਆਉਂਦੇ ਨੇ ਤੇ ਬਹੁਤ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ। ਹੁਣ ਤਾਂ 8-9 ਸਾਲ ਹੋ ਗਏ ਇਹਨਾਂ ਨੂੰ ਇਹ ਕਰਦਿਆਂ ਨੂੰ, ਹੁਣ ਤਾਂ ਇੱਕ ਤਰ੍ਹਾਂ ਦੀ ਰੂਟੀਨ ਬਣ ਗਈ ਹੈ ਤੇ ਹਰ ਸਾਲ ਐਂ ਹੁੰਦਾ ਵੀ ਐਤਕੀ ਉਸ ਤੋਂ ਵੀ ਵੱਧ ਚੜ੍ਹ ਕੇ ਕੁਝ ਹੋਵੇ। ਐਤਕੀ ਅੱਖਾਂ ਦਾ ਕੈਂਪ ਵੀ ਨਾਲ ਲਾਇਆ। ਹੌਲੀ ਹੌਲੀ ਪਰਮਾਤਮਾ ਅੱਗੇ ਬੇਨਤੀ ਹੈ, ਅਰਦਾਸਾਂ ਹੈ ਵੀ ਇਹਨਾਂ ਨੂੰ ਤਾਕਤ ਬਖਸ਼ਣ ਤਾਂ ਕਿ ਇਹ ਹੋਰ ਵੱਡੇ ਪੱਧਰ ਤੇ ਇਸ ਚੀਜ਼ ਨੂੰ ਕਰ ਸਕਣ।
ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਅਜਿਹੇ ਬਹੁਤ ਘੱਟ ਲੋਕ ਨੇ ਜਿਹੜੇ ਦੂਜਿਆਂ ਦੇ ਲਈ ਸੋਚਦੇ ਨੇ? ਆਪਣੇ ਲਈ ਤਾਂ ਹਰ ਕੋਈ ਜਿਉਂਦਾ ਹੈ, ਪਰ ਕਿਤੇ ਨਾ ਕਿਤੇ ਇੱਕ ਬਹੁਤ ਚੰਗੀ ਸੋਚ ਦੇ ਮਾਲਕ ਨੇ ਇਹ ਜੋੜਾ ਜਿਹੜਾ ਲੋਕਾਂ ਦੇ ਪ੍ਰਤੀ ਫਿਕਰਮੰਦ ਵੀ ਹੈ, ਕਿਉਂਕਿ ਸਿਹਤ ਨੂੰ ਲੈ ਕੇ ਅੱਜ ਕੱਲ੍ਹ ਹਰ ਕੋਈ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਰਿਸ਼ਟ ਪੁਸ਼ਟ ਨਹੀਂ ਹੈ ਜਾਂ ਤੰਦਰੁਸਤ ਨਹੀਂ ਹੈ, ਪਰ ਕਿਤੇ ਨਾ ਕਿਤੇ ਇੱਕ ਮੈਸੇਜ ਵੀ ਦਿੱਤਾ ਹੈ ਕਿ ਸਿਹਤਮੰਦ ਰਹਿਣਾ ਚਾਹੀਦਾ ਲੋਕਾਂ ਨੂੰ।
ਐਕਚੁਅਲੀ ਬਾਈ ਜੀ, ਇਹ ਜਿਵੇਂ ਤੁਹਾਨੂੰ ਕਿਹਾ, ਇਹ ਮਹਾਰਾਜ ਵੱਲੋਂ ਕਿਰਪਾ ਹੀ ਹੁੰਦੀ ਹੈ ਵੀ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਵੀ ਇਹ ਸੇਵਾ ਇਹਨਾਂ ਨੂੰ ਦਿੱਤੀ ਹੈ। ਸੋ ਕਹਿਣ ਦਾ ਮਤਲਬ ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੇ ਰੁਝੇਵਿਆਂ 'ਚ ਇੰਨਾ ਜ਼ਿਆਦਾ ਬਿਜ਼ੀ ਹੈ ਵੀ ਉਹਨੂੰ ਸਮਾਜਿਕ ਕੰਮਾਂ ਦੀ ਸੁੱਧ ਬੁੱਧ ਨਹੀਂ ਰਹਿੰਦੀ। ਇਹ ਵੀ ਮਹਾਰਾਜ ਜੀ ਨੂੰ ਤਾਕਤ ਬਖਸ਼ਦੇ ਆ, ਜਿੱਥੋਂ ਮਹਾਰਾਜ ਕਰਾਉਣਾ ਚਾਹੁੰਦੇ ਆ ਉਹੀ ਕਰ ਸਕਦਾ। ਹੁਣ ਇਹਨਾਂ ਦਾ ਛੋਟਾ ਜਿਹਾ ਬੱਚਾ ਹੈ, ਉਹ ਵੀ ਜਦੋਂ ਦਾ ਮਤਲਬ ਕਿ ਉਹਨੇ ਸੁਰਤ ਸੰਭਾਲੀ, ਉਹ ਵੀ ਆਹੀ ਕੁਝ ਦੇਖਦਾ ਆਉਂਦਾ, ਉਹ ਵੀ ਪ੍ਰੇਰਿਤ ਹੋ ਗਿਆ ਇਸ ਕੰਮਾਂ ਨੂੰ। ਸੋ ਮੈਨੂੰ ਲੱਗਦਾ ਉਹ ਵੀ ਅੱਗੇ ਫਿਊਚਰ ਜਾ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਊਗਾ। ਸੋ ਇਹ ਤਾਂ ਮੈਂ ਕਹੂੰਗਾ ਮਹਾਰਾਜ ਦੀ ਇਹਨਾਂ ਤੇ ਅਪਾਰ ਕਿਰਪਾ ਹੈ ਜਿਹੜੀ ਇਹਨਾਂ ਨੂੰ ਇੰਨੀ ਮਤਲਬ ਸੂਝ-ਬੂਝ ਤੇ ਇੰਨੀ ਸ਼ਕਤੀ ਦਿੰਦੇ ਆ ਵੀ ਹਰ ਸਾਲ ਇਹ ਉਪਰਾਲਾ ਕਰਦੇ ਆ।
ਤੁਸੀਂ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਬਿਲਕੁਲ ਸੰਦੇਸ਼ ਹੈ ਜੀ। ਦੇਖੋ ਤੁਸੀਂ ਅੱਜ ਇੱਥੇ ਤੁਸੀਂ ਜੇ ਨਿਗਾਹ ਮਾਰੋ, ਗਿਣਤੀ ਤੁਸੀਂ ਨੌਜਵਾਨਾਂ ਹੀ ਦੇਖੋ, ਜ਼ਿਆਦਾ ਨੌਜਵਾਨ ਨੇ। ਸੋ ਇਹੋ ਜਿਹੇ ਕੈਂਪ ਨਾਲ ਜਦੋਂ ਆਪਾਂ ਨੌਜਵਾਨਾਂ ਨਾਲ ਇਨਵੋਲਵ ਕਰਦੇ ਹਾਂ, ਸੋ ਉਹਨਾਂ ਦੇ ਅੰਦਰ ਵੀ ਕਿਤੇ ਨਾ ਕਿਤੇ ਦੇਖ ਕੇ ਸਮਾਜਿਕ ਚੀਜ਼ਾਂ 'ਚ ਆਪਦਾ ਯੋਗਦਾਨ ਪਾਉਣ ਦੀ ਹਿੰਮਤ ਆਉਂਦੀ ਹੈ, ਪੁੱਠੇ ਕੰਮਾਂ ਤੋਂ ਬਚਦੇ ਨੇ, ਸਿੱਧੇ ਰਾਹ ਪੈਂਦੇ ਨੇ ਤੇ ਇੱਕ ਮਾਨਸਿਕ ਤੇ ਆਪਦੀ ਤੁਸੀਂ ਕਹਿ ਸਕਦੇ ਹੋ ਤਸੱਲੀ ਹੁੰਦੀ ਹੈ, ਦਿਲੀ ਤਸੱਲੀ ਹੁੰਦੀ ਹੈ ਵੀ ਅਸੀਂ ਕੁਝ ਚੰਗਾ ਕਰਕੇ ਆਏ ਹਾਂ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤੇ ਸਾਡੇ ਨਾਲ ਉੱਘੇ ਸਮਾਜ ਸੇਵੀ ਅਤੇ ਡਾਕਟਰ ਪਵਿੱਤਰ ਸਿੰਘ ਜੀ ਵੀ ਮੌਜੂਦ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਜੋੜੇ ਨੇ ਜਿਹੜਾ ਇੱਕ ਵੱਖਰਾ ਉਪਰਾਲਾ ਕੀਤਾ ਹੈ? ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹਨਾਂ ਦੇ ਨਾਲ ਜੁੜੇ ਹੋਏ ਹੋ।
ਡਾਕਟਰ ਕੁਲਵਿੰਦਰ ਗਿੱਲ ਦਾ ਪਰਿਵਾਰ ਹੈ ਜਿਹੜਾ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਲਗਭਗ 15 ਸਾਲ ਪਹਿਲਾਂ ਇਹਨਾਂ ਦੇ ਦਾਦਾ ਜੀ, ਡਾਕਟਰ ਕੁਲਵਿੰਦਰ ਗਿੱਲ ਦੇ ਦਾਦਾ ਜੀ ਦੀਆਂ ਅੱਖਾਂ ਦਾਨ ਕਰਕੇ ਇਹਨਾਂ ਨੇ, ਪਰਿਵਾਰ ਨੇ ਇਲਾਕੇ ਦੇ ਵਿੱਚ ਇੱਕ ਨਿਵੇਕਲੀ ਪਿਰਤ ਪਾਈ ਸੀ ਅਤੇ 8 ਸਾਲ ਪਹਿਲਾਂ ਡਾਕਟਰ ਕੁਲਵਿੰਦਰ ਗਿੱਲ ਅਤੇ ਸਾਡੀ ਭੈਣ ਜਿਹੜੀ ਸੁਮਨਪ੍ਰੀਤ ਕੌਰ, ਗੁਰਸ਼ਮਨਪ੍ਰੀਤ ਕੌਰ ਗਿੱਲ, ਇਹਨਾਂ ਨੇ ਆਪਣੇ ਵਿਆਹ ਮੌਕੇ ਖੂਨਦਾਨ ਕੈਂਪ ਲਗਾ ਕੇ ਪੈਲਸ ਦੇ ਵਿੱਚ, ਸਿਰਫ ਖੂਨਦਾਨ ਕੈਂਪ ਹੀ ਨਹੀਂ ਲਗਾਇਆ, ਆਨੰਦ ਕਾਰਜਾਂ ਤੋਂ ਬਾਅਦ ਇਹ ਜੋੜੀ ਨੇ ਖੁਦ ਆਪਣਾ ਖੂਨਦਾਨ ਕਰਕੇ ਕੈਂਪ ਦੀ ਸ਼ੁਰੂਆਤ ਕੀਤੀ ਔਰ ਉਸ ਕੈਂਪ ਦੇ ਵਿੱਚ ਅਸੀਂ 50 ਯੂਨਿਟ ਬਲੱਡ ਹੈ ਜਿਹੜਾ ਬਲੱਡ ਬੈਂਕ ਨੂੰ ਦਿੱਤਾ।
ਤੇ ਉਸ ਦਿਨ ਤੋਂ ਅੱਜ ਤੱਕ ਜਿਹੜਾ ਅੱਜ ਵੀ ਇਹਨਾਂ ਨੇ ਖੂਨਦਾਨ ਕੀਤਾ ਹੈ ਤੇ ਕਿਵੇਂ ਦੇਖਦੇ ਹੋ? ਕਿਉਂਕਿ ਭੈਣ ਹੁਣੀ ਥੋੜ੍ਹਾ ਜਿਹਾ ਸਿਹਤ ਪੱਖੋਂ ਵੀ ਜਿਹੜਾ ਕਹਿ ਲਈਏ ਰਿਸ਼ਟ ਪੁਸ਼ਟ ਨਹੀਂ ਨੇ ਜਾਂ ਤੰਦਰੁਸਤ ਨਹੀਂ ਨੇ, ਪਰ ਹੌਸਲਾ ਜਿਹੜਾ ਉਹਨੂੰ ਸਲਾਮ ਕਰਦੇ ਆ ਕਿਉਂਕਿ ਅੱਜ ਵੀ ਜਿਹੜਾ ਖੂਨਦਾਨ ਕਰ ਰਹੇ ਨੇ।
ਦੇਖੋ, ਵਿਆਹ ਤੋਂ ਬਾਅਦ ਗਿੱਲ ਪਰਿਵਾਰ ਨੂੰ ਬਹੁਤ ਸਾਰੀਆਂ ਔਕੜਾਂ ਆਈਆਂ, ਭਾਵੇਂ ਸਾਡੇ ਬਾਪੂ ਜੀ ਦਾ ਇਸ ਸੰਸਾਰ ਤੋਂ ਰੁਖਸਤ ਹੋਣਾ, ਭਾਵੇਂ ਸਾਡੀ ਭੈਣ ਗੁਰਸਮਨਪ੍ਰੀਤ ਕੌਰ ਦਾ ਪੈਰਾਲਾਈਸਿਸ ਦੀ ਬਿਮਾਰੀ ਦਾ ਸ਼ਿਕਾਰ ਹੋਣਾ, ਬਹੁਤ ਸਾਰੀਆਂ ਔਕੜਾਂ ਦੇ ਬਾਵਜੂਦ ਇਸ ਪਰਿਵਾਰ ਨੂੰ ਸਲਾਮ ਕਰਨਾ ਬਣਦਾ ਹੈ ਕਿ ਇਹਨਾਂ ਨੇ ਇਹ ਆਪਣੀ ਜਿਹੜੀ ਮੈਰਿਜ ਐਨਵਰਸਰੀ ਤੇ ਸਾਲਗਿਰਾਹ ਤੇ ਹਰ ਸਾਲ ਇਹ ਖੂਨਦਾਨ ਕੈਂਪ ਨਿਰੰਤਰ ਇਹਨਾਂ ਨੇ ਜਾਰੀ ਰੱਖਿਆ ਤੇ ਦੁੱਖ ਦੇ ਵਿੱਚ ਵੀ ਇਹ ਹਮੇਸ਼ਾ ਆਪਣੀ ਸਮਾਜ ਸੇਵਾ ਅਤੇ ਆਪਣੇ ਜਿਹੜੇ ਅਸੂਲ ਨੇ ਉਹਨਾਂ ਤੇ ਨਿਰੰਤਰ ਖੜੇ ਨੇ।
ਬਹੁਤ ਬਹੁਤ ਸ਼ੁਕਰੀਆ।
Thank you ਜੀ।
ਤੇ ਇਹ ਸੀ ਉਹ ਪਰਿਵਾਰ ਜਿਹੜਾ ਕਹਿ ਲਈਏ ਵੀ ਲੋਕਾਂ ਨੂੰ ਸਮਰਪਿਤ ਹੈ, ਕਿਤੇ ਨਾ ਕਿਤੇ ਦਿਲ ਦੇ ਵਿੱਚ ਸੇਵਾ ਭਾਵਨਾ ਜਿਹੜੀ ਆਪਣੇ ਬਜ਼ੁਰਗਾਂ ਤੋਂ ਲਈ ਹੈ ਤੇ ਅੱਜ ਵੀ ਉਸੇ ਲੀਹ ਦੇ ਉੱਤੇ ਚੱਲ ਰਿਹਾ ਇਹ ਪਰਿਵਾਰ, ਕਿਉਂਕਿ ਸਮਾਜ ਸੇਵੀ ਤੇ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਨਾ ਇਹ ਪਰਿਵਾਰ ਆਪਣਾ ਉਦੇਸ਼ ਸਮਝਦਾ ਹੈ। ਪਰ ਤੇ ਸਾਨੂੰ ਵੀ ਲੋੜ ਹੈ ਅਜਿਹੇ ਪਰਿਵਾਰਕ ਮੈਂਬਰਾਂ ਦਾ ਸਾਥ ਦੇਣ ਦੀ, ਇਹਨਾਂ ਦੇ ਉਸ ਕੀਤੇ ਹੋਏ ਕਰਮਾਂ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਣ ਦੀ, ਤਾਂ ਕਿ ਅਜਿਹੇ ਸ਼ਲਾਘਾਯੋਗ ਉਪਰਾਲਿਆਂ ਤੋਂ ਹੋਰ ਲੋਕ ਵੀ ਜਿਹੜੇ ਪ੍ਰੇਰਨਾ ਲੈ ਸਕਣ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼।